ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ। ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ TET buzzer academy Bathinda Abohar Punjab ਦੇ ਇਸ ਅਫੀਸ਼ੀਅਲ YouTube channel ਦੇ ਉੱਪਰ, ਔਰ ਮੈਂ ਅਨਮੋਲ ਸਿੰਘ, ਤੁਹਾਡਾ ਪੰਜਾਬੀ ਅਧਿਆਪਕ, ਤੁਹਾਡਾ ਹਾਰਦਿਕ ਸਵਾਗਤ ਕਰਦਾ ਜੀ ਅੱਜ ਦੇ ਇਸ ਖਾਸ, ਅਹਿਮ ਤੇ ਵਿਸ਼ੇਸ਼ ਸੈਸ਼ਨ ਦੇ ਵਿੱਚ, ਜੋ ਕਿ ਹੈ ਜੀ ਸਾਡਾ ਸੁਪਰ ਫਾਸਟ ਐਕਸਪ੍ਰੈਸ। ਤਾਂ ਇਹ ਬਈ ਟ੍ਰੇਨ ਕੀ ਲੈ ਕੇ ਆਉਂਦੀ ਹੈ? ਤਾਂ ਇਹ ਲੈ ਕੇ ਆਉਂਦੀ ਹੈ Pedagogy ਤੇ ਵਿਆਕਰਨ ਦੇ MCQs। ਤਾਂ ਇਹਦੇ ਵਿੱਚ ਬਈ 5 Pedagogy ਤੇ 5 ਹੀ ਵਿਆਕਰਨ ਦੇ MCQs ਹੁੰਦੇ, ਯਾਨੀ ਕਿ ਟੋਟਲ ਕਿੰਨੇ MCQs ਹੁੰਦੇ ਆ? 10 MCQs ਹੁੰਦੇ ਆ। ਕਲਾਸ ਆ ਜਿਹੜੀ ਡੇਲੀ 3 ਵਜੇ ਲੱਗਦੀ ਹੈ, ਔਰ ਕਲਾਸ ਦਾ ਜੋ ਨੰਬਰ ਹੈਗਾ ਜੀ ਅੱਜ, ਉਹ ਹੈਗਾ ਜੀ ਸੈਸ਼ਨ ਨੰਬਰ 7। ਤਾਂ ਜਿਹੜੇ ਵਿਦਿਆਰਥੀਆਂ ਨੇ ਹਜੇ ਤੱਕ ਪਿਛਲੀਆਂ ਕਲਾਸਾਂ ਨਹੀਂ ਦੇਖੀਆਂ ਤਾਂ ਜ਼ਰੂਰ ਦੇਖੋ, ਔਰ ਕਲਾਸ ਨੂੰ ਜੇ ਕੁਐਸਚਨ ਵਧੀਆ ਲੱਗਦੇ ਆ ਤਾਂ ਕਲਾਸ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ, ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਸੈਸ਼ਨ। ਠੀਕ ਹੈ ਜੀ, ਬਾਕੀ PSTET ਦੇ ਜਿਹੜੇ ਪੇਡ ਬੈਚ ਆ ਜੀ, ਉਹ ਚੱਲ ਰਹੇ ਆ, ਤਾਂ ਜੇ ਕੋਈ ਵਿਦਿਆਰਥੀ ਬੈਚ ਲੈਣਾ ਚਾਹੁੰਦਾ ਹੈਗਾ ਤਾਂ ਸਾਡੇ ਨੰਬਰਾਂ ਤੇ ਕਾਲ ਕਰਕੇ ਕੋਈ ਵੀ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਤਾਂ ਗੱਲ ਕਰਦੇ ਹਾਂ ਜੀ ਸਭ ਤੋਂ ਪਹਿਲੇ ਪ੍ਰਸ਼ਨ ਦੀ। ਤਾਂ ਇਹਨਾਂ ਨੇ ਕੀ ਪ੍ਰਸ਼ਨ ਪੁੱਛਿਆ ਕਿ ਭਾਸ਼ਾ ਸਿੱਖਿਆ ਵਿੱਚ ਸਹਾਇਕ ਸੂਤਰ ਦਾ ਸਹੀ ਜੁੱਟ ਕਿਹੜਾ ਹੈਗਾ ਜੀ? ਤਾਂ ਸਿੱਖਿਆ ਸੂਤਰਾਂ ਦਾ ਕਿਹੜਾ ਜੁੱਟ ਹੈ ਜੋ ਬਿਲਕੁਲ ਸਹੀ ਰੂਪ ਦੇ ਵਿੱਚ ਪਿਆ ਹੈਗਾ? ਤਾਂ ਦੇਖੋ ਬਈ, ਸਹੀ ਆਪਸ਼ਨ ਕਿਹੜੀ ਹੈ? ਔਖ ਤੋਂ ਸੌਖ ਵੱਲ ਨਹੀਂ ਹੁੰਦਾਗਾ, ਨਾ ਹੀ ਅੰਸ਼ ਤੋਂ ਪੂਰਨ ਹੁੰਦਾ, ਉਲਟ ਹੁੰਦਾ ਪੂਰਨ ਤੋਂ ਅੰਸ਼ ਵੱਲ। ਐਵੇਂ ਹੀ ਆਗਮਨ ਤੋਂ ਨਿਗਮਨ ਠੀਕ ਹੈ, ਪਰ ਔਖ ਤੋਂ ਸੌਖ ਗਲਤ ਹੈ। ਸੰਸਲੇਸ਼ਣ ਤੋਂ ਵਿਸ਼ਲੇਸ਼ਣ ਠੀਕ ਹੈ, ਬਟ ਔਖ ਤੋਂ ਸੌਖ ਫਿਰ ਗਲਤ ਹੈ। ਤਾਂ ਸਹੀ ਆਪਸ਼ਨ ਕੀ ਆਏਗੀ? ਏ, ਕਿ ਸੌਖ ਤੋਂ ਔਖ ਵੱਲ ਤੇ ਆਗਮਨ ਤੋਂ ਨਿਗਮਨ ਵੱਲ, ਇਹ ਬਿਲਕੁਲ ਸਹੀ ਸਿੱਖਿਆ ਸੂਤਰ ਹੈ, ਕਿਉਂਕਿ ਸਿੱਖਿਆ ਸੂਤਰਾਂ ਦੀ ਗਿਣਤੀ ਟੋਟਲ ਕਿੰਨੀ ਹੈ? 7 ਹੈਗੀ। ਇਹ ਵੀ ਆਪਾਂ ਡੀਪ ਦੇ ਵਿੱਚ ਕਰਾਂਗੇ ਜਦੋਂ ਆਪਣਾ ਟੌਪਿਕ ਆ ਗਿਆ। ਅੱਗੇ ਦੇਖੋ ਤਾਂ ਪ੍ਰਸ਼ਨ ਪੱਤਰ ਨਿਰਮਾਣ ਵਿੱਚ ਕਿਹੜੇ-ਕਿਹੜੇ ਸਿਧਾਂਤਾਂ ਦਾ ਪਾਲਣ ਕਰਨਾ ਜ਼ਰੂਰੀ ਹੈ? ਤਾਂ ਇੱਥੇ ਹੁਣ ਗੱਲ ਕੀਤੀ ਗਈ ਕਿ ਤੁਸੀਂ ਇੱਕ ਟੀਚਰ ਹੋ, ਤੁਸੀਂ ਜਦੋਂ ਵੀ ਕੋਈ ਕੁਐਸਚਨ ਪੇਪਰ ਤਿਆਰ ਕਰੋਗੇ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੋਗੇ ਜਾਂ ਕਿਹੜੇ-ਕਿਹੜੇ ਸਿਧਾਂਤਾਂ ਦਾ ਪਾਲਣ ਕਰੋਗੇ? ਤਾਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੋਏਗੀ ਕਿ ਪੇਪਰ ਦੇ ਜਿਹੜੇ ਪ੍ਰਸ਼ਨ ਹੈ ਉਹ ਵਿਸ਼ਵਾਸਯੋਗ ਹੋਣਗੇ ਤੇ ਪ੍ਰਮਾਣਿਕ ਹੋਣਗੇ, ਯਾਨੀ ਕਿ ਅਕੋਰਡਿੰਗ ਟੂ ਸਿਲੇਬਸ ਹੋਣੇ ਚਾਹੀਦੇ ਆ। ਵਿਆਪਕਤਾ ਹੋਣੀ ਚਾਹੀਦੀ ਹੈ ਕਿ ਇਸ ਪ੍ਰਕਾਰ ਦੇ ਪ੍ਰਸ਼ਨ ਹੋਣੇ ਚਾਹੀਦੇ ਕਿ ਇੱਕ ਤੋਂ ਵੱਧ ਚੀਜ਼ਾਂ ਪੁੱਛੀਆਂ ਜਾ ਸਕਣ। ਔਰ ਅੱਗੇ ਅਗਲੀ ਚੀਜ਼ ਕੀ ਹੈ? ਸਰਲਤਾ, ਸਧਾਰਨੀਕਰਨ ਦਾ ਗੁਣ ਹੋਣਾ ਚਾਹੀਦਾ ਕਿ ਬੱਚੇ ਉਹਨੂੰ ਆਸਾਨੀ ਨਾਲ ਸਮਝ ਸਕਣ। ਤਾਂ ਸਹੀ ਉੱਤਰ ਕੀ ਆਏਗਾ? ਡੀ। ਤਾਂ ਇਹ ਸਾਰੀਆਂ ਗੱਲਾਂ ਹੋ ਸਕਦੀਆਂ।
ਅਗਲਾ ਪ੍ਰਸ਼ਨ ਦੇਖੋ ਜੀ, ਤੁਸੀਂ ਕੋਈ ਪਾਠ ਪੜ੍ਹਾ ਰਹੇ ਹੋ ਤਾਂ ਉਸ ਪਾਠ ਨੂੰ ਰੁਚੀਦਾਇਕ ਬਣਾਉਣ ਦੇ ਲਈ ਸਭ ਤੋਂ ਮਹੱਤਵਪੂਰਨ ਸਾਧਨ ਕਿਹੜਾ ਹੈ? ਤਾਂ ਤੁਸੀਂ ਆਪਣੇ ਪਾਠ ਨੂੰ ਕੀ ਬਣਾਉਣਾ ਹੈ? ਇੰਟਰਸਟਿੰਗ ਬਣਾਉਣਾ ਹੈ, ਰੁਚੀਦਾਇਕ ਬਣਾਉਣਾ ਹੈ, ਤਾਂ ਕਿਹੜਾ ਸਾਧਨ ਮਹੱਤਵਪੂਰਨ ਹੈ? ਤਾਂ ਲੋੜ ਅਨੁਸਾਰ ਦੇਖਣ ਸੁਣਨ ਸਾਧਨਾਂ ਦਾ ਪ੍ਰਯੋਗ ਕਰਨਾ, ਸਮਰੱਥਾ ਅਨੁਸਾਰ ਸਵਾਲ ਪੁੱਛਣੇ, ਪਾਠ ਵਿੱਚ ਵੰਨ ਸੁਵੰਨਤਾ ਲਿਆਉਣੀ, ਕਿ ਸਾਰਾ ਕੁਝ? ਤਾਂ ਕੀ ਸਾਰਾ ਕੁਝ ਆ ਸਕਦਾ? ਬਿਲਕੁਲ ਸਹੀ। ਤਾਂ ਬਈ ਦੇਖੋ, ਕਦੇ ਵੀ ਬੇਲੋੜੇ ਸਾਧਨ ਨਹੀਂ ਵਰਤਣੇ ਚਾਹੀਦੇਗੇ, ਜਦੋਂ ਲੋੜ ਹੈ ਉਦੋਂ ਹੀ ਉਹਨਾਂ ਦਾ ਉਪਯੋਗ ਕਰਨਾ। ਸਮਰੱਥਾ ਦੇ ਅਨੁਸਾਰ ਸਵਾਲ ਪੁੱਛਣੇ, ਸਮਰੱਥਾ ਕਿਹਦੀ? ਬੱਚਿਆਂ ਦੀ। ਯਾਨੀ ਕਿ ਜੇ ਉਹ ਤੁਹਾਡਾ ਜਿਹੜਾ ਪਾਠ ਮੰਗ ਕਰਦਾ ਤਾਂ ਪ੍ਰਸ਼ਨ ਵੀ ਪੁੱਛੋ, ਔਰ ਜੇ ਪਾਠ ਦੇ ਵਿੱਚ ਵੰਨ ਸੁਵੰਨਤਾ ਲਿਆਉਣ ਦੀ ਡਿਮਾਂਡ ਹੈਗੀ ਹੈ ਤਾਂ ਉਹ ਵੀ ਲੈ ਕੇ ਆਈ ਜਾ ਸਕਦੀ ਹੈ। ਯਾਨੀ ਕਿ ਹਰ ਟੌਪਿਕ ਤੇ ਹਰ ਵਿਸ਼ੇ ਤੇ ਇੱਕੋ ਗੱਲ ਲਾਗੂ ਨਹੀਂ ਹੁੰਦੀ, ਇਹ ਵਿਸ਼ੇ ਤੋਂ ਵਿਸ਼ੇ, ਇਹ ਸਬਜੈਕਟ ਤੋਂ ਸਬਜੈਕਟ ਗੱਲ ਵੈਰੀ ਕਰਦੀ ਹੈ। ਠੀਕ ਹੈ, ਕੁਝ ਵਿਸ਼ੇ ਐਸੇ ਜਿਨ੍ਹਾਂ ਦੇ ਵਿੱਚ ਬਈ ਆਡੀਓ ਵਿਜ਼ੂਅਲ ਏਡਸ ਵਰਤੇ ਜਾ ਰਹੇ ਆ ਚੰਗੇ ਤਰੀਕੇ ਨਾਲ, ਕੁਛ ਆ ਜਿਨ੍ਹਾਂ ਦੇ ਵਿੱਚ ਨਹੀਂ ਵਰਤੇ ਜਾ ਸਕਦੇ, ਤਾਂ ਟਾਈਮ ਵੇਸਟ ਜ਼ਰੂਰੀ ਥੋੜ੍ਹਾ ਕਰਨਾ ਹੁੰਦਾ ਆਪਾਂ। ਤਾਂ ਇਹ ਸਾਰੀਆਂ ਗੱਲਾਂ ਉਪਯੋਗ ਕੀਤੀਆਂ ਜਾ ਸਕਦੀਆਂ। ਤਾਂ ਡੀ ਉੱਤਰ ਬਿਲਕੁਲ ਸਹੀ ਹੈ ਜੀ। ਅਗਲਾ ਪ੍ਰਸ਼ਨ ਦੇਖੋ, ਤਾਂ ਬਈ ਐਵੇਂ ਹੀ ਮਾਸਟਰ ਕੇਡਰ ਦੇ ਬੈਚ ਵੀ ਅਵੇਲੇਬਲ ਹੈ, ਤਾਂ ਜੇ ਤੁਸੀਂ ਮਾਸਟਰ ਕੇਡਰ ਦੇ ਬੈਚ ਲੈਣਾ ਚਾਹੁੰਦੇ ਹੋ ਤਾਂ ਵੀ ਅਕੈਡਮੀ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਗੇ ਦੇਖੋ ਜੀ, ਵਿਦਿਆਰਥੀਆਂ ਦੇ ਵਿਚਾਰਾਂ ਨੂੰ ਸੰਗਠਿਤ ਕਰਨ ਦੀ ਯੋਗਤਾ ਕਿਸ ਪ੍ਰੀਖਿਆ ਦੇ ਵਿੱਚ ਹੈਗੀ? ਤਾਂ ਕੀ ਉੱਤਰ ਆ ਸਕਦਾ ਹੈ? ਤਾਂ ਸਭ ਤੋਂ ਪਹਿਲਾਂ ਗੱਲ ਕੀਤੀ ਗਈ ਹੈ ਵਿਦਿਆਰਥੀਆਂ ਦੇ ਵਿਚਾਰਾਂ ਨੂੰ ਸੰਗਠਿਤ ਕਰਨ ਦੀ, ਕਿ ਬੱਚਿਆਂ ਦੇ ਜਿਹੜੇ ਵਿਚਾਰ ਹੈ ਉਹਨਾਂ ਨੂੰ ਸੰਗਠਿਤ ਕਰਨਾ। ਤਾਂ ਇਹ ਹਮੇਸ਼ਾ ਕਾਹਦੇ 'ਚ ਕੀਤੇ ਜਾਂਦੇ ਆ? ਨਿਬੰਧਾਤਮਕ ਦੇ ਵਿੱਚ। ਠੀਕ ਹੈ, ਕਿਉਂਕਿ ਵਸਤੂਨਿਸ਼ਠ ਤਾਂ ਗੋਲੇ ਕਾਲੇ ਕਰਨੇ ਆ, ਇਹਦੇ 'ਚ ਕਿਹੜੇ ਵਿਚਾਰ ਸੰਗਠਿਤ ਹੋਣਗੇ ਜਵਾਕਾਂ ਦੇ? ਔਰ ਮਿਲਾਨ ਰੂਪ ਵੀ ਵਸਤੂਨਿਸ਼ਠ ਦੇ ਵਿੱਚ ਆ ਗਏ ਤੇ ਨਾ ਹੀ ਕੋਈ ਲਘੂ ਉੱਤਰਾਤਮਕ ਦੇ ਵਿੱਚ ਇੰਨੀ ਕਲਾਤਮਿਕਤਾ ਪਾਈ ਜਾ ਸਕਦੀ ਹੈ। ਨਿਬੰਧਾਤਮਕ ਤੋਂ ਭਾਵ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤਾਂ ਜਦੋਂ ਬੱਚਾ ਇਹਨਾਂ ਵੱਡੇ ਉੱਤਰਾਂ ਵਾਲੇ ਪ੍ਰਸ਼ਨਾਂ ਨੂੰ ਹੱਲ ਕਰੇਗਾ ਤਾਂ ਉਦੋਂ ਹੀ ਉਹਦੇ ਜਿਹੜੇ ਵਿਚਾਰ ਹੈਗੇ ਉਹਨਾਂ ਨੂੰ ਸੰਗਠਿਤ ਕਰ ਸਕਦਾ ਹੈ। ਠੀਕ ਹੈ ਜੀ, ਯਾਨੀ ਕਿ ਲਿਖਣ ਕੌਸ਼ਲ ਦਾ ਅਸਲ ਨਿਬੰਧਾਤਮਕ ਦੇ ਵਿੱਚ ਹੀ ਪਤਾ ਲੱਗਦਾ। ਅੱਗੇ ਦੇਖੋ ਜੀ, ਪੰਜਾਬੀ ਭਾਸ਼ਾ ਸਿੱਖਿਆ ਨਾਲ ਸੰਬੰਧਿਤ ਸਮੱਸਿਆ ਹੈ। ਜਿਹੜੀ ਪੰਜਾਬੀ ਭਾਸ਼ਾ ਦੀ ਸਿੱਖਿਆ ਹੈਗੀ ਉਹਦੇ ਨਾਲ ਸੰਬੰਧਿਤ ਸਮੱਸਿਆ ਕੀ ਹੈ? ਕਿ ਸੈਮੀਨਾਰਾਂ ਦੀ ਬਹੁਲਤਾ ਹੈਗੀ ਹੈ, ਗੋਸ਼ਟੀਆਂ ਦੀ ਦਿੱਕਤ ਹੈ, ਸਾਹਿਤ ਸਭਾਵਾਂ ਦਾ ਅਧਿਕ ਆਯੋਜਨ ਹੈ, ਕਿ ਭਾਸ਼ਾ ਦੀ ਪ੍ਰਯੋਗਸ਼ਾਲਾਵਾਂ ਦੀ ਘਾਟ ਹੈ? ਤਾਂ ਇਹ ਉੱਤਰ ਬਿਲਕੁਲ ਸਹੀ ਹੈ, ਕਿਉਂਕਿ ਆਪਾਂ ਤਾਂ ਪੋਜ਼ਿਟਿਵ ਨਹੀਂ ਜਾਣਾ ਹੈ। ਸੈਮੀਨਾਰ ਹੋਣੇ ਚਾਹੀਦੇ, ਗੋਸ਼ਟੀਆਂ ਵੀ ਹੋਣੀਆਂ ਚਾਹੀਦੀਆਂ, ਸਾਹਿਤਕ ਸਭਾਵਾਂ ਵੀ ਹੋਣੀਆਂ ਚਾਹੀਦੀਆਂ, ਪਰ ਸਭ ਤੋਂ ਵੱਡੀ ਸਮੱਸਿਆ ਕੀ ਹੈ ਕਿ ਭਾਸ਼ਾ ਦੀਆਂ ਜਿਹੜੀਆਂ ਪ੍ਰਯੋਗਸ਼ਾਲਾਵਾਂ ਹੈਗੀਆਂ ਉਹਨਾਂ ਦੀ ਘਾਟ ਹੈਗੀ ਹੈ। ਔਰ ਅਗਲੀ ਗੱਲ, ਭਾਸ਼ਾ ਦੀ ਪੁਸਤਕਾਲਾ ਤੇ ਭਾਸ਼ਾ ਦਾ ਪ੍ਰਯੋਗਸ਼ਾਲਾ ਦੋਨੇ ਡਿਫਰੈਂਟ ਕਨਸੈਪਟ ਆ, ਇੱਕੋ ਨਹੀਂ ਗੇ। ਕਿਤੇ ਤੁਸੀਂ ਲਾਇਬ੍ਰੇਰੀ ਨੂੰ ਤੇ ਇਹਨੂੰ ਪ੍ਰਯੋਗਸ਼ਾਲਾ ਨੂੰ ਇੱਕੋ ਸਮਝ ਲਓ, ਦੋਨੇ ਚੀਜ਼ਾਂ ਲੈਂਗੁਏਜ ਲੈਬ ਤੇ ਲੈਂਗੁਏਜ ਲਾਇਬ੍ਰੇਰੀ ਦੋਨਾਂ ਦੇ ਵਿੱਚ ਫਰਕ ਹੈਗਾ, ਇਹਦੇ ਬਾਰੇ ਵੀ ਚਰਚਾ ਕਰਾਂਗੇ।
ਪੇਪਰ ਦੇ ਵਿੱਚ ਕੁਐਸਚਨ ਆਇਆ ਸੀਗਾ। ਭਾਸ਼ਾ ਸਿੱਖਿਆ ਵਿੱਚ ਮੁੱਢਲਾ ਕੌਸ਼ਲ ਹੈ, ਤਾਂ ਭਾਸ਼ਾ ਸਿੱਖਿਆ ਦੇ ਵਿੱਚ ਮੁੱਢਲਾ ਕੌਸ਼ਲ ਕਿਹੜਾ? ਇੱਥੇ ਬਈ ਦੇਖੋ ਮੁੱਢਲੇ ਦੀ ਗੱਲ ਕੀਤੀ, ਮੁੱਢਲਾ ਕੀ ਹੁੰਦਾ? ਪਹਿਲਾ। ਤਾਂ ਮੁੱਢਲਾ ਆਪਸ਼ਨ ਕੀ ਹੈ? ਸੁਣਨਾ ਤੇ ਸਮਝਣਾ। ਉੱਤਰ ਸਹੀ ਕੀ ਆਏਗਾ? ਸੀ। ਇਹ ਸਾਰੇ ਪ੍ਰਸ਼ਨ ਵੱਖ-ਵੱਖ ਪੇਪਰਾਂ ਦੇ ਵਿੱਚ ਆਏ। ਖੁਸ਼ੀ, ਗਮੀ ਜਾਂ ਹੈਰਾਨੀ ਅਤੇ ਮਨ ਦੇ ਭਾਵ ਪ੍ਰਗਟ ਕਰਨ ਵਾਲਾ ਵਿਸ਼ਰਾਮ ਚਿੰਨ੍ਹ ਕਿਹੜਾ ਹੈਗਾ? ਤਾਂ ਕਿਹੜਾ ਆਏਗਾ ਜੀ? ਵਿਸਮਿਕ ਚਿੰਨ੍ਹ ਆਏਗਾ। ਔਰ ਇਹਦਾ ਸਾਈਨ ਕੀ ਹੁੰਦਾ ਹੈਗਾ? ਡੰਡੀ ਤੇ ਬਿੰਦੀ। ਠੀਕ ਹੈ, ਅਗਲਾ ਪ੍ਰਸ਼ਨ ਦੇਖੋ ਜੀ, ਪੰਜਾਬੀ ਦੇ ਲਘੂ ਸਵਰ ਕਿਹੜੇ ਆ? ਆਹ ਤਾਂ ਪੇਪਰ ਦੇ ਵਿੱਚ ਕੁਐਸਚਨ ਆਉਣਾ ਹੀ ਆਉਣਾ ਹੁੰਦਾ, ਇਹਦਾ ਫੇਵਰੇਟ ਪ੍ਰਸ਼ਨ ਹੈਗਾ ਬੋਰਡ ਵਾਲਿਆਂ ਦਾ, ਭਾਵੇਂ ਮਾਸਟਰ ਕੇਡਰ ਹੋਵੇ, ਭਾਵੇਂ ਈਟੀਟੀ ਕਾਡਰ ਤੇ ਭਾਵੇਂ ਤੁਹਾਡਾ PSTET, ਆਹ ਪ੍ਰਸ਼ਨ ਤਾਂ ਉਹਨਾਂ ਨੇ ਪਾਉਣਾ ਹੀ ਪਾਉਣਾ। ਤਾਂ ਕੀ ਉੱਤਰ ਆਏਗਾ? ਪਹਿਲੀ ਗੱਲ, ਪੰਜਾਬੀ ਦੇ ਵਿੱਚ ਦੋ ਹੀ ਸਵਰ ਹੁੰਦੇ ਆ, ਦੋ ਪ੍ਰਕਾਰ ਦੇ, ਸਾਹ ਦੇ ਆਧਾਰ ਤੇ ਜਾਂ ਸਾਹ ਦੀ ਮਾਤਰਾ ਦੇ ਆਧਾਰ ਤੇ। ਇੱਕ ਲਘੂ ਹੁੰਦੇ ਆ ਤੇ ਇੱਕ ਦੀਰਘ ਹੁੰਦੇ ਆ। ਤਾਂ ਲਘੂ 3 ਹੁੰਦੇ ਆ ਤੇ ਦੀਰਘ 7 ਹੁੰਦੇ ਆ। ਤਾਂ ਤਿੰਨ ਕਿਹੜੇ ਕਿਹੜੇ ਹੁੰਦੇ ਆ ਜੀ? ਤਾਂ ਆਹ ਪਈ ਬੀ ਉੱਤਰ ਬਿਲਕੁਲ ਠੀਕ ਹੈ। ਇਹ ਜਿਹੜੇ ਤਿੰਨ ਹੈਗੇ ਆ ਇਹ ਲਘੂ ਆ, ਤਾਂ ਜਿਹੜੇ ਬਾਕੀ ਬਚ ਗਏ ਉਹ ਕੀ ਆ? 7 ਦੀਰਘ ਹੁੰਦੇ ਆ। ਠੀਕ ਹੈ ਜੀ, ਪੇਪਰ ਦੇ ਵਿੱਚ ਕੁਐਸਚਨ ਆਉਣਾ ਹੀ ਆਉਣਾ। ਔਰ ਇਹ ਕਿਹਦੇ ਆਧਾਰ ਤੇ ਹੁੰਦੇ ਆ? ਸਾਹ ਦੀ ਮਾਤਰਾ ਦੇ ਆਧਾਰ ਤੇ। ਵੀ ਜਿਨ੍ਹਾਂ ਨੂੰ ਬੋਲਣ ਤੇ ਘੱਟ ਸਾਹ ਲੱਗਦਾ ਉਹਨੂੰ ਲਘੂ, ਜਿਨ੍ਹਾਂ ਤੇ ਸਾਹ ਜ਼ਿਆਦਾ ਲੱਗਦਾ ਦੀਰਘ। ਠੀਕ ਹੈ, ਜੇ ਫਿਰ ਵੀ ਯਾਦ ਨਹੀਂ ਰਹਿੰਦੇ, ਸਿਹਾਰੀਆਂ ਬਿਹਾਰੀਆਂ ਚ ਉਲਝ ਜਾਂਦੇ ਹੋ, ਤਾਂ ਇਹਦਾ ਇੱਕ ਸੌਖੀ ਜਿਹੀ ਟ੍ਰਿਕ ਹੈਗੀ ਆ, ਉਹ ਇਹ ਹੈਗੀ ਆ ਕਿ ਸ਼ਬਦ ਬਣਾ ਕੇ ਦੇਖ ਲਓ। ਇਹਨੂੰ ਜਦੋਂ ਬੋਲਦੇ ਆ ਆਪਾਂ ਇੱਕ, ਤਾਂ ਇਹ ਸਿਹਾਰੀ ਹੈ ਜਿਹੜੀ ਇੱਕੋ ਦਮ ਉਚਾਰੀ ਜਾਂਦੀ ਇੱਕ, ਪਰ ਜਦੋਂ ਤੁਸੀਂ ਈ ਬੋਲੋਗੇ ਇਹਨੂੰ ਕਿਵੇਂ ਬੋਲੋਗੇ? ਈਨ। ਇਹਦੇ ਤੇ ਜ਼ਿਆਦਾ ਟਾਈਮ ਲੱਗਦਾ ਬਿਹਾਰੀ ਬੋਲਣ ਤੇ, ਇੱਕ ਤੇ ਈਨ। ਤਾਂ ਜਦੋਂ ਘੱਟ ਟਾਈਮ ਲੱਗ ਰਿਹਾ ਤਾਂ ਇਹ ਲਘੂ ਆ ਤੇ ਇਹ ਦੀਰਘ ਆ। ਐਵੇਂ ਹੀ ਆ ਹੈਗਾ ਸੁੱਕਾ, ਸੂਤ, ਜ਼ਿਆਦਾ ਟਾਈਮ ਲੱਗਦਾ ਹੈ। ਐਵੇਂ ਹੀ ਮੁਕਤਾ ਹੈਗਾ, ਤੱਕ, ਸੋਕਾ। ਹਰਸਵ ਵੀ ਲਘੂ ਨੂੰ ਕਹਿੰਦੇ ਆ। ਤਿੰਨ ਨਾਮ ਹੈ ਇਹਦੇ, ਇਹਨੂੰ ਲਘੂ ਵੀ ਕਹਿ ਦਿੰਦੇ ਆ, ਇਹਨੂੰ ਕੇਂਦਰੀ ਵੀ ਕਹਿ ਦਿੰਦੇ ਆ, ਇਹਨੂੰ ਹਰਸਵ ਸਵਰ ਵੀ ਕਹਿ ਦਿੰਦੇ ਆ। ਤਿੰਨੇ ਸੇਮ ਹੀ ਨਾਮ ਹੈ। ਆਪਸ਼ਨ ਇਹਦੀ ਤਿੰਨ ਹੀ ਆਏਗੀ ਆਹ ਵਾਲੀ। ਠੀਕ ਹੈ ਜੀ, ਲੱਗੀ ਸਮਝ ਇਹਦੀ? ਅੱਗੇ ਦੇਖੋ ਵੀ ਊੜੇ ਨਾਲ ਕਿਹੜੀਆਂ ਕਿਹੜੀਆਂ ਲਗਾਂ ਲੱਗਦੀਆਂ? ਤਾਂ 343 ਦਾ ਫਾਰਮੂਲਾ ਲਾ ਲਿਆ ਕਰੋ। ਊੜੇ ਨਾਲ 3 ਲੱਗਦੀਆਂ, ਆੜੇ ਨਾਲ 4 ਤੇ ਈੜੀ ਨਾਲ 3 ਲੱਗਦੀਆਂ। ਤਾਂ ਕਿਹੜੀਆਂ ਕਿਹੜੀਆਂ ਲੱਗਦੀਆਂ? ਔਂਕੜ, ਦੁਲੈਂਕੜ ਤੇ ਹੋੜਾ। ਯਾਨੀ ਕਿ ਊੜੇ ਨਾਲ ਇੱਕ ਤਾਂ ਔਂਕੜ ਲੱਗਦਾ, ਇੱਕ ਦੁਲੈਂਕੜ ਲੱਗਦਾ ਤੇ ਇੱਕ ਹੋੜਾ। ਔਰ ਜਦੋਂ ਊੜੇ ਦੇ ਨਾਲ ਹੋੜਾ ਲਾਇਆ ਜਾਂਦਾ ਤਾਂ ਊੜੇ ਦਾ ਮੂੰਹ ਖੁੱਲ੍ਹਾ ਰਹਿੰਦਾ ਹੈ। ਠੀਕ ਹੈ, ਇਹ ਵੀ ਪੇਪਰ ਦੇ ਵਿੱਚ ਕੁਐਸਚਨ ਆਇਆ, PSTET ਦੇ ਵਿੱਚ ਨਹੀਂ, ਕਿਸੇ ਅਦਰ ਐਗਜ਼ਾਮ ਦੇ ਵਿੱਚ ਆਇਆ। ਠੀਕ ਹੈ ਜੀ, ਤੇ ਅੱਜ ਦਾ ਲਾਸਟ ਪ੍ਰਸ਼ਨ ਦੇਖੋ, ਪੰਜਾਬੀ ਵਰਣਮਾਲਾ ਦਾ ਮੁੱਖ ਵਰਗ ਕਿਹੜਾ ਹੈਗਾ?
ਤਾਂ ਪੰਜਾਬੀ ਦੀ ਵਰਣਮਾਲਾ ਦੇ ਪ੍ਰਮੁੱਖ ਤੌਰ ਤੇ ਵਰਗ ਕਿੰਨੇ ਆ? 8 ਵਰਗਾਂ ਦੇ ਵਿੱਚ ਵੰਡੀ ਹੋਈ ਹੈ ਸਾਡੀ ਵਰਣਮਾਲਾ। ਔਰ ਪੰਜਾਬੀ ਵਰਣਮਾਲਾ ਦਾ ਮੁੱਖ ਵਰਗ ਕਿਹੜਾ ਹੈਗਾ? ਡੀ, ਊੜਾ, ਆੜਾ, ਈੜੀ ਤੇ ਸੱਸਾ ਤੇ ਹਾਹਾ, ਯਾਨੀ ਕਿ ਡੀ ਉੱਤਰ ਤੁਹਾਡਾ ਬਿਲਕੁਲ ਸਹੀ ਉੱਤਰ ਆਵੇਗਾ। ਠੀਕ ਹੈ, ਤਾਂ ਇਹ ਹੈ ਜੀ ਸਾਡਾ ਅੱਜ ਦੇ 10 ਪ੍ਰਸ਼ਨ। ਤਾਂ ਉਮੀਦ ਕਰਦਾ ਜੀ ਕਿ ਤੁਹਾਨੂੰ ਕੁਝ ਨਾ ਕੁਝ ਨਵੀਂ ਜਾਣਕਾਰੀ ਜ਼ਰੂਰ ਪ੍ਰਾਪਤ ਹੋਈ ਹੋਏਗੀ। ਸੋ ਮਿਲਦੇ ਹਾਂ ਜੀ ਸਵੇਰ ਦੇ ਅਗਲੇ ਨਵੇਂ 10 ਪ੍ਰਸ਼ਨਾਂ ਦੇ ਨਾਲ। ਤਾਂ ਬਹੁਤ ਬਹੁਤ ਧੰਨਵਾਦ ਸਾਰੇ ਹੀ ਪਿਆਰੇ ਵਿਦਿਆਰਥੀਆਂ ਦਾ। ਬਾਕੀ ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਇਨਫੋਰਮੇਟਿਵ ਵੀਡੀਓਜ਼ ਦੇ ਲਈ ਸਾਡੇ YouTube channel ਦੇ ਨਾਲ ਜੁੜੇ ਰਹੋ। ਠੀਕ ਹੈ ਜੀ, ਬਾਕੀ ਟੈਲੀਗ੍ਰਾਮ ਤੇ ਤੁਸੀਂ ਸਾਨੂੰ ਜੁਆਇਨ ਕਰ ਸਕਦੇ ਹੋ ਜੀ, ਇੰਸਟਾ ਤੇ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ ਜੀ। ਠੀਕ ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ ਸਾਰੇ ਹੀ ਪਿਆਰੇ ਵਿਦਿਆਰਥੀਆਂ ਦਾ।